ਮਾਪਿਓ ਦੀ ਇੰਨੀ ਸੋਹਣੀ ਲਾਡਲੀ ਧੀ ਦੇ ਨਾਲ ਵਿਆਹ ਤੋਂ ਬਾਅਦ ਸਹੁਰੇ ਘਰ ਦੇ ਵਿੱਚ ਇੰਨੀ ਜ਼ਿਆਦਾ ਤਸ਼ੱਦਦ ਹੋਈ, ਉਸ ਨੂੰ ਗੱਲ ਤੱਕ ਨਹੀਂ ਕਰਨ ਦਿੱਤੀ ਜਾਂਦੀ ਸੀ। ਉਸ ਦਾ ਪਤੀ ਉਸ ਨੂੰ ਫੋਨ ਨਹੀਂ ਕਰਦਾ ਸੀ, ਪਰ ਜਦੋਂ ਉਸਨੇ ਫੋਨ ਕੀਤਾ ਤਾਂ ਉਸ ਆਖਰੀ ਫੋਨ ਤੋਂ ਬਾਅਦ ਇਸ ਕੁੜੀ ਦੀ ਜਾਨ ਚਲੀ ਗਈ। ਇਸ ਮੌਕੇ ਤੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਸੀ ਕਿ ਹੁਣ ਅਸੀਂ ਫਿਲਹਾਲ ਅੰਤਿਮ ਸੰਸਕਾਰ ਨਹੀਂ ਕਰਾਂਗੇ। ਮੁੰਡੇ ਨੂੰ ਫੜਿਆ ਨਹੀਂ ਜਾ ਰਿਹਾ ਤੇ ਉਸਦੇ ਪਰਿਵਾਰਕ ਮੈਂਬਰ ਵੀ ਘਰ ਤੋਂ ਫਰਾਰ ਹੋ ਗਏ ਨੇ। ਪੁਲਿਸ ਦਾ ਕਹਿਣਾ ਹੈ ਕਿ ਇਹ ਖਬਰ ਉਹਨਾਂ ਦੇ ਕੋਲ ਪਹਿਲਾਂ ਹੀ ਪਹੁੰਚ ਗਈ ਸੀ, ਜਿਸ ਦੇ ਚਲਦੇ ਹੋਏ ਘਰ ਨੂੰ ਤਾਲਾ ਲਾ ਕੇ ਉਹ ਫਰਾਰ ਹੋ ਗਏ, ਜਿਨ੍ਹਾਂ ਨੂੰ ਜਲਦ ਗ੍ਰਿਫਤਾਰ ਕੀਤਾ ਜਾਵੇਗਾ।
ਲਾਸਟ ਉਹਦਾ ਫੋਨ ਆਇਆ, ਉਹਦਾ ਲਾਸਟ ਫੋਨ ਆਇਆ, ਉਹਨੇ ਮੇਰੀ ਕੁੜੀ ਮਾਰੀ ਉਹਨੇ ਮੰਨੂ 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 ਮਨਿੰਦਰ ਸਿੰਘ ਮੰਨੂ ਹੈ। ਉਹ- ਉਹਨੇ ਉਹਦਾ ਲਾਸਟ ਫੋਨ ਆਇਆ।
ਕੌਣ ਹੈ ਜਿਹਨਾਂ ਦੇ ਨਾਮ ਲੈ ਰਹੇ ਹੋ ਤੁਸੀਂ?
ਉਹਦਾ ਉਹਦਾ ਹਸਬੈਂਡ ਕੁੜੀ ਦਾ।
ਉਹ ਆ ਬਾਹਰ ਹੈਗਾ ਵਾ?
ਉਹ ਬਾਹਰ ਹੈ।
ਤੇ ਪਰ
ਰਮਾਡਾ ਹੋਟਲ ਕਰੋ ਜੀ, ਅਸੀਂ ਅਸੀਂ ਸਾਡਾ ਮੁੰਡਾ ਅਮਰੀਕਾ ਤੋਂ ਆਇਆ ਸੀ, ਕਰਕੇ ਦਿੱਤਾ ਉਹਨਾਂ ਨੂੰ ਸਾਰਾ ਕੁਝ ਉਹਨਾਂ ਨੂੰ ਕਰਕੇ ਦਿੱਤਾ। ਫਿਰ ਤੁਸੀਂ ਸਾਨੂੰ ਇਸ ਚੀਜ਼ ਨੂੰ ਕਹਿ ਰਹੇ ਹੋ। ਅਸੀਂ ਇਹ ਚੀਜ਼ ਨੂੰ, ਇਹ ਕੁੜੀ ਨੂੰ ਇੰਨਾ ਟੌਰਚਰ ਕੀਤਾ ਉਹਨਾਂ ਨੇ, ਉਹ ਉੱਥੋਂ ਉਹਨੂੰ ਕੁੜੀ ਨੂੰ ਲੈ ਕੇ ਆਏ ਨੇ, ਟੌਰਚਰ ਕਰਦੇ, ਮੈਂਟਲੀ ਟੌਰਚਰ ਕਰਦੇ ਸੀ। ਉਹਦੀ ਨਨਾਣ, ਉਹ ਸਾਰੇ ਟੌਰਚਰ ਕਰਦੇ ਸੀ। ਉਹਨੂੰ ਇੱਥੇ ਛੱਡ ਕੇ ਗਏ ਨੇ, ਸਾਨੂੰ ਪਤਾ ਹੀ ਨਹੀਂ ਹੈਗਾ, ਉਹ ਛੱਡ ਕੇ ਆਪ ਚਲੇ ਗਏ ਨੇ।
ਕੁਝ ਦੱਸਿਆ ਤੁਹਾਨੂੰ ਲੜਕੀ ਨੇ?
ਕੁ- ਲੜਕੀ ਨਾਲ ਥੋੜੀ ਬਹੁਤੀ ਗੱਲ ਹੁੰਦੀ ਸੀ। ਉਹ ਏਦਾਂ ਦੇਖੋ ਜੀ, ਉਹ ਲੜਕੀ ਜ਼ਿਆਦਾ ਗੁਰੂ ਘਰ ਨੂੰ ਮੰਨਣ ਵਾਲੀ ਸੀ, ਉਹ ਦੱਸਦੀ ਨਹੀਂ ਸੀ, ਕਿਸੇ ਨਾਲ ਗੱਲ ਹੀ ਨਹੀਂ ਕਰਦੀ।
ਅੱਛਾ, ਗੱਲਬਾਤ ਹੀ ਨਹੀਂ ਕੋਈ ਕੀਤੀ ਲੜਕੀ ਨੇ?
ਗੱਲ ਹੀ ਬਾਤ ਨਹੀਂ ਕਰਦੀ ਸੀ ਕਿ ਕਿਉਂਕਿ ਫਾਦਰ ਸਾਹਿਬ ਆਟੋ ਚਲਾਉਂਦੇ ਨੇ।
ਅੱਛਾ ਜੀ।
ਆਟੋ ਚਲਾਉਂਦੇ ਨੇ, ਉਹ ਕਹਿੰਦੀ ਮੈਂ ਆਪਣੇ ਪਰੇਸ਼- ਘਰਦਿਆਂ ਨੂੰ ਕਿਉਂ ਪਰੇਸ਼ਾਨ ਕਰਾਂ।
ਤੇ ਰਿਸ਼ਤਾ ਕਿਹਨੇ ਕਰਵਾਇਆ ਸੀ ਸਰ?
ਹਾਂਜੀ।
ਰਿਸ਼ਤਾ ਕਿਹਦੇ ਵੱਲੋਂ ਹੋਇਆ ਸੀਗਾ? ਉਹ ਜਾਣ ਪਛਾਣ ਚ ਸੀ ਤੁਹਾਡੇ?
ਉਹਨਾਂ ਦੀ ਵਿਚੋਲਣ ਦੇ ਵਿੱਚ ਜਾਣ ਪਛਾਣ ਸੀ।
ਤੁਹਾਡੀ ਸੀਗੀ ਜਾਣ ਪਛਾਣ?
ਸਾਡੀ ਹੈਗੀ ਸੀ ਜਾਣ ਪਛਾਣ।
ਜੀ, ਤੇ ਫਿਰ ਪੂਰੀ ਗੱਲ ਕੁਝ ਪਤਾ ਲੱਗੀ ਹੈ ਕਿ ਕੀ ਕਾਰਨ ਸੀ ਜਾਂ ਤੰਗ ਪਰੇਸ਼ਾਨ ਕਰਦੇ ਸੀ, ਕਿੱਦਾਂ ਸੀ?
ਕਾਰਨ ਕਾਰਨ ਇਹ ਸੀ, ਉਹ ਕਿਨਾ ਦਾਜ ਦੇ ਵਿੱਚ ਪੰਗਾ ਖੜਾ ਕਰ ਲੈਂਦੇ ਸੀ। ਸਾਨੂੰ ਕੁੜੀ ਦੱਸਦੀ ਨਹੀਂ ਸੀ, ਸਾਨੂੰ ਉਹਦੇ ਵਿਚੋਲਣ ਤੋਂ ਪਤਾ ਲੱਗਦਾ ਸੀ ਹਾਂ ਵੀ ਆਹ ਤੁਹਾਡੀ ਚੀਜ਼ਾਂ ਸਹੀ ਨਹੀਂ ਆਈਆਂ, ਆਹ ਚੀਜ਼ਾਂ ਮੁੰਦਰੀਆਂ ਸਹੀ ਨਹੀਂ ਆਈਆਂ ਤੇ ਹਲਕੀਆਂ ਮੁੰਦਰੀਆਂ ਦਿੱਤੀਆਂ ਨੇ। ਉਹ ਉਹ ਚੱਕਰੇ ਸਾਨੂੰ ਕੁੜੀ ਨੂੰ ਅੰਦਰੋਂ ਅੰਦਰ ਦਬਦੇ ਰਹੇ ਨੇ।
ਨਹੀਂ, ਜਿਹੜਾ ਦਾਜ ਮੰਗਿਆ ਦਾਜ ਮੰਗਿਆ ਜਾਂਦਾ ਸੀ ਜਿਹੜਾ, ਉਹ ਤੁਹਾਨੂੰ ਕੁੜੀ ਦੱਸਦੀ ਸੀ ਜਾਂ ਵਿਚੋਲਨ ਦੱਸਦੀ ਸੀ?
ਹਾਂਜੀ। ਨਹੀਂ, ਨਹੀਂ, ਵਿਚੋਲਣ।
ਅੱਛਾ, ਵਿਚੋਲਨ ਦੱਸਦੀ ਸੀ।
ਵਿਚੋਲਣ ਦੱਸਦੀ, ਕੁੜੀ ਨੇ ਸਾਨੂੰ ਕੋਈ ਗੱਲ ਨਹੀਂ ਕੀਤੀ ਹੈਗੀ। ਕੁੜੀ ਤੋਂ ਤਾਂ ਅਸੀਂ ਪੁੱਛ ਪੁੱਛ ਥੱਕ ਜਾਂਦੇ ਸੀ, ਨਹੀਂ ਦੱਸਿਆ ਨਹੀਂ ਉਹਨੇ। ਵਿਚੋਲਣ ਸਾਨੂੰ ਫੋਨ ਕਰਕੇ ਦੱਸਦੀ ਸੀ ਹਾਂ ਵੀ ਆਹ ਚੀਜ਼ਾਂ ਤੁਹਾਡੀਆਂ ਇਹ, ਘੱਟ ਨੇ, ਆਹ ਚੀਜ਼ਾਂ ਤੁਸੀਂ ਸਹੀ ਨਹੀਂ ਦਿੱਤੀਆਂ, ਕੱਪੜੇ ਸਹੀ ਨਹੀਂ ਦਿੱਤੇ।
ਤੇ ਜਦੋਂ ਵਿਆਹ ਕੀਤਾ ਸੀ ਕੁੜੀ ਦਾ, ਉਦੋਂ ਉਦੋਂ ਮੰਗ ਕੀਤੀ ਸੀ ਇਹ ਚੀਜ਼ਾਂ ਦੀ ਸਾਰੀ ਉਹਨਾਂ ਨੇ?
ਵਿਚੋਲਣ ਨੇ ਵਿਚੋਲਣ ਨੇ ਵਿਚੋਲਣ ਨੇ ਕਿਹਾ ਸੀ, ਕਹਿੰਦੀ ਆਹ ਮੁੰਦਰੀਆਂ ਮੰਗ ਰਹੇ ਨੇ, ਛੇ ਮੁੰਦਰੀਆਂ ਮੰਗ ਰਹੇ ਨੇ, ਆਹ ਟੋਪਸ ਮੰਗ ਰਹੇ ਨੇ ਤੇ ਰੋਟੀ ਕਹਿੰਦੇ ਹੋਟਲ 'ਚ ਚਾਹੀਦੀ ਵਧੀਆ ਫਾਈਵ ਸਟਾਰ ਹੋਟਲ ਵਾਲਾ ਚਾਹੀਦਾ। ਅਸੀਂ ਰਮਾਡਾ ਹੋਟਲ ਕੀਤਾ। ਮੈਂ ਆਟੋ ਵਾਲਾ, ਆਟੋ ਚਲਾਉਣ ਵਾਲਾ।
ਨਹੀਂ ਸਰ, ਅੱਜ ਜਿੱਦਾਂ ਤੁਸੀਂ ਅੱਜ ਜਿਹੜਾ ਰੋਸ ਪ੍ਰਦਰਸ਼ਨ ਕਰ ਰਹੇ ਹੋ, ਕਿਸ ਕਾਰਨ ਕਰ ਰਹੇ ਹੋ? ਕਿ ਪੁਲਿਸ ਪ੍ਰਸ਼ਾਸਨ
ਸਾਨੂੰ ਇਨਸਾਫ ਮਿਲਣਾ ਚਾਹੀਦਾ, ਕੁੜੀ ਉਹਨੂੰ ਅਰੈਸਟ ਨਹੀਂ ਹੋ ਰਿਹਾ।
ਅੱਛਾ ਜੀ, ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਹੋ ਰਹੀ?
ਮੁੰਡਾ ਇੱਥੇ ਹੀ ਹੈ ਕਿ ਬਾਹਰ ਹੈਗਾ?
ਲੇਕਿਨ ਲੂ ਚੱਲ ਰਹੀ, ਢਿੱਲੀ ਚੱਲ ਰਹੀ।
ਕੁੜੀ ਮੁੰਡਾ ਅਮਰੀਕਾ ਜੀ, ਬਾਈ ਦਿਨ ਵਿਆਹ ਇਹਨੂੰ ਬਾਈ ਦਿਨ ਹੋਏ ਸੀ, ਮੁੰਡਾ ਅਮਰੀਕਾ ਚਲੇ ਗਿਆ।
ਇੱਥੇ ਹੀ ਹੈ ਕਿ
ਮੁੰਡੇ ਦੇ ਘਰ ਦੇ
ਮੁੰਡੇ ਦੇ ਘਰ ਦੇ ਭੱਜੇ ਹੋਏ ਨੇ ਘਰੋਂ।
ਅੱਛਾ ਜੀ।
ਘਰੋਂ ਛੱਡ ਕੇ ਰਿਸ਼ਤੇਦਾਰ ਦੇ ਘਰ, ਪਤਾ ਨਹੀਂ ਕਿੱਥੇ ਲੁਕੇ ਹੋਏ ਨੇ।
ਉਹਨਾਂ ਨੇ ਫੋਨ ਕਰਕੇ ਵੀ ਨਹੀਂ ਪੁੱਛਿਆ ਵੀ?
ਫੋਨ ਕਰਕੇ ਵੀ ਨਹੀਂ ਪੁੱਛਿਆ ਅਹ, ਘਰ ਦੇ ਆਂਦੇ।
ਕਿਉਂਕਿ ਉਹਨਾਂ ਨੂੰ ਡਰ
ਤੇ ਜਿਹੜਾ ਉਹਨਾਂ ਦੇ ਹਸਬੰਡ ਦਾ ਵਿਵਹਾਰ ਕਿਹੋ ਜਿਹਾ ਸੀਗਾ ਬੇਟੀ ਨਾਲ?
ਹਾਂਜੀ।
ਉਹਨਾਂ ਦੇ ਜਿਹੜੇ ਘਰ ਵਾਲੇ ਸੀਗੇ, ਹਸਬੰਡ ਸੀਗਾ?
ਸਹੀ ਨਹੀਂ ਸੀ, ਤਿੰਨ ਦਿਨ ਉਹ- ਉਹ- ਉਹਦਾ ਹੀ ਲਾਸਟ ਉਹਦਾ ਫੋਨ ਆਇਆ, ਉਹਦਾ ਲਾਸਟ ਫੋਨ ਆਇਆ, ਉਹਨੇ ਮੇਰੀ ਕੁੜੀ ਮਾਰੀ ਉਹਨੇ ਮੰਨੂ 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 ਮਨਿੰਦਰ ਸਿੰਘ ਮੰਨੂ ਹੈ।
ਰਿਹਾ, ਉਸ ਤੋਂ ਬਾਅਦ
ਉਹ- ਉਹਨੇ ਉਹਦਾ ਲਾਸਟ ਫੋਨ ਆਇਆ।
ਕੌਣ ਹੈ ਜਿਹਨਾਂ ਦੇ ਨਾਮ ਲੈ ਰਹੇ ਹੋ ਤੁਸੀਂ?
ਉਹਦਾ ਉਹਦੇ ਹਸਬੈਂਡ ਕੁੜੀ ਦਾ।
ਉਹ ਬਾਹਰ ਹੈਗਾ ਵਾ?
ਉਹ ਬਾਹਰ ਹੈ।
ਤੇ ਪਰਿਵਾਰ ਤੇ ਸਾਰਾ ਇੱਥੇ ਹੀ ਹੋਣਾ ਬਾਕੀ
ਪਰਿਵਾਰ ਸਾਰਾ ਇੱਥੇ ਹੀ ਹੈ।
ਕਿੱਥੇ ਦੇ ਰਹਿਣ ਵਾਲੇ ਅੰਕਲ ਜੀ?
ਮੰਮੀ ਉਹਨਾਂ ਦੀ ਫਰਾਰ ਹੋ ਗਏ ਨੇ।
ਮੈਂ ਕੁੜੀ ਦਾ ਤਾਇਆ। ਠੀਕ ਹੈ, ਠੀਕ ਹੈ ਜੀ। ਕੁੜੀ ਸਾਡੀ ਤਿੰਨ ਮਹੀਨੇ ਵਿਆਹੀ ਸੀਗੀ।
ਅੱਛਾ ਜੀ।
ਚਲੋ ਅਸੀਂ ਥੋੜਾ ਜਿਹਾ ਵੀਹ ਕੁ ਦਿਨ ਰਿਹਾ ਮੁੰਡਾ, ਸਾਨੂੰ ਬਾਅਦ 'ਚ ਪਤਾ ਲੱਗਾ ਮੁੰਡੇ ਨੇ ਕੋਈ ਸ਼ਾਦੀ ਕਰਾਈ ਹੈ।
ਕਿੱਥੇ ਦੇ ਰਹਿਣ ਵਾਲਾ ਮੁੰਡਾ?
ਮੁੰਡਾ ਯੂ ਐਸ ਏ ਫਿਰੋਜ਼ਪੁਰ ਤੋਂ, ਫਿਰੋਜ਼ਪੁਰ ਵਿਆਹ ਹੋਇਆ ਸੀ।
ਅੱਛਾ ਜੀ।
ਅਸੀਂ ਕੁੜੀ ਨੂੰ ਇੰਨਾ ਤੰਗ ਪਰੇਸ਼ਾਨ ਕਰਦੇ ਸੀ, ਇੰਨਾ ਤੰਗ ਪਰੇਸ਼ਾਨ ਕਰਦੇ ਸੀ, ਕੁੜੀ ਦੇ ਬਰਦਾਸ਼ਤ ਤੋਂ ਹੱਦ ਹੋ ਗਈ ਹੈ।
ਕਿਉਂ ਪਰੇਸ਼ਾਨ?
ਹੱਦ ਹੋ ਗਏ ਦਾਜ ਤੋਂ।
ਅੱਛਾ ਜੀ।
ਜਾਂ ਉਹ ਉਹ ਮੁੰਡੇ ਦਾ ਕੋਈ ਗੱਲ ਨਹੀਂ ਕਰਨੀ ਘਰ, ਕਿਸੇ ਮਾਪਿਆਂ ਨੂੰ ਦੱਸਣਾ, ਕਿਸੇ ਚਾਚੇ ਤਾਏ ਨੂੰ ਦੱਸਣਾ, ਕਿਸੇ ਮਾਮੇ ਨਾਨੇ ਨੂੰ ਦੱਸਣਾ। ਇਹ ਕੋਈ ਗੱਲ ਹੋਈ? ਜੇ ਕੋਈ ਫੋਨ ਸੁਣਦਾ ਸੀ ਤਾਂ ਫੋਨ ਦੇ ਕੋਲ ਖੜ ਕੇ ਕਿਹੜਾ ਕਿ ਫੋਨ ਕਰ ਲਿਆ ਤੁਹਾਨੂੰ, ਕਿਹੜਾ ਰਿਸ਼ਤੇਦਾਰ ਕਰ ਰਿਹਾ, ਇਹ ਇਹ ਗੱਲਾਂ ਸੁਣੇ। ਵੇਖੋ, ਇੰਨਾ ਟੌਰਚ ਕਰਿਆ ਕੁੜੀ ਨੂੰ, ਹਾਲੇ ਤਿੰਨ ਮਹੀਨੇ ਢਾਈ ਮਹੀਨੇ ਵਿਆਹ ਨੂੰ ਹੋਏ। ਸਾਡਾ ਬੱਚਾ ਅੱਜ ਇਹ ਹੋਇਆ, ਕੱਲ ਨੂੰ ਹੋਰ ਕੁੜੀ ਵੀ ਕਰ ਸਕਦੀ।
ਸਰ, ਲੜਕੀ ਕਿੱਥੇ ਰਹਿੰਦੀ ਸੀਗੀ? ਆਪਣੇ ਸਹੁਰੇ ਪਰਿਵਾਰ ਕੇ ਪੇਕਿਆਂ ਤੇ ਰਹਿੰਦੇ ਸੀ?
ਉਹ ਤੇ ਛੱਡ ਕੇ ਗਿਆ ਨੇ ਜੀ, ਸੱਸ ਛੱਡ ਕੇ ਗਈ ਹੈ।
ਅੱਛਾ।
ਕਿਹੜੀ ਜਗ੍ਹਾ ਦਾ ਮਾਮਲਾ ਸਰ?
ਕਦੋਂ
ਇਹ ਆਪਣਾ ਵਾਸਤੀ ਮਿੱਠੂ
ਕਦੋਂ ਛੱਡ ਕੇ ਗਏ ਸੀਗੇ?
ਸੱਤ ਛੇ ਸੱਤ ਦਿਨ ਹੋਏ, ਛੇ ਸੱਤ ਦਿਨ ਹੋ ਗਏ।
ਅੱਛਾ ਜੀ।
ਹਾਂਜੀ।
ਤੇ ਢਾਈ ਤੋਂ ਢਾਈ ਮਹੀਨੇ ਪਹਿਲਾਂ ਉੱਥੇ ਹੀ ਰਹਿੰਦੇ ਸੀਗੇ?
ਸਰ, ਇਹ ਵੀ ਗੱਲ ਹੈ ਇਹ ਵੀ ਗੱਲ ਹੈ ਕਿ ਉਹ
ਕੀ ਨਾਮ ਹੈ ਸਰ ਤੁਹਾਡਾ?
ਦਲੇਰ ਸਿੰਘ।
ਬਸ ਸਾਨੂੰ ਇਨਸਾਫ ਦਿਲਾ ਦਿਓ।
ਗੱਲਬਾਤ ਇਹ ਕਿ ਕੁੜੀ ਦਾ ਵਿਆਹ ਕੀਤਾ ਸੀ ਅਸੀਂ।
ਬਾਪ ਨੂੰ, ਮਾਵਾਂ ਨੂੰ,
ਜਦੋਂ ਰਿਸ਼ਤਾ ਹੋ ਗਿਆ, ਸਾਰਾ ਕੁਝ ਹੋ ਗਿਆ, ਕੁੜੀ ਨੇ ਮੰਗ ਕੀਤੀ ਸਾਡੇ ਤੇ।
ਕੀਤਾ ਜਾਵੇ, ਸਾਡੇ ਸਾਹਮਣੇ ਲਿਆਣਾ ਇਸੇ ਤਰ੍ਹਾਂ ਮੇਰੀ ਬੇਟੀ
ਅਹ ਵਿਚੋਲਣ ਨੇ ਵਿਚੋਲਣ ਨੇ ਮੰਗ ਕੀਤੀ, ਕਹਿੰਦੀ ਹੈ ਅਹ ਛਾਪਾ ਚਾਹੀਦੀਆਂ ਨੇ, ਟੋਪ ਚਾਹੀਦੇ ਮਾਂ- ਮਾਂ ਦੇ, ਸੱਸ ਦੇ।
ਮੁੰਡਾ ਡਿਪੋਰਟ ਹੋਣਾ ਚਾਹੀਦਾ ਬਾਹਰੋਂ।
ਉਸ ਤੋਂ ਬਾਅਦ ਅਸੀਂ ਆਇਆ, ਅਸੀਂ ਵਿਆਹ ਕੀਤਾ, ਸਾਨੂੰ ਰਮਾਂਡਾ ਜੀ ਵਿਆਹ ਹੋਟਲ ਦਾ ਵਿਆਹ ਕੀਤ- ਕਹਿੰਦੇ ਕਿ ਹੋਟਲ ਦਾ ਵਿਆਹ ਚਾਹੀਦਾ, ਫਾਈਵ ਸਟਾਰ ਹੋਟਲ ਹੋਣਾ ਚਾਹੀਦਾ।
ਡਿਪੋਰਟ ਹੋਣਾ ਸਰਕਾਰ ਕਰੇ ਕੁਛ, ਇਨਸਾਫ਼ ਦੇਵੇ। ਕੋਈ ਬੇਟੀ ਨਾਲ ਗੱਲਬਾਤ ਨਹੀਂ, ਸਾਡੇ ਨਾਲ ਕਿੱਥੋਂ ਕਰੇਗਾ?
ਵਧੀਆ ਵਧੀਆ ਰੋਟੀ ਹੋਣੀ ਚਾਹੀਦੀ ਮੀਟ ਨਾਲ।
ਚਲੋ, ਉੱਥੇ ਜਿਹੜੀ ਗੱਲ ਹੋਈ, ਹੁਣ ਕੀ ਹੋਇਆ ਉਹ 'ਚ?
ਹੁਣ ਉਸ ਤੋਂ ਬਾਅਦ ਉਹ ਘਰ ਦੇ ਉਹਨੇ ਦਾਜ ਬਾਰੇ ਤੰਗ ਕਰਦੇ ਸੀ, ਉਹ, ਅਹ, ਵਿਚੋਲਣ ਸਾਨੂੰ ਫੋਨ ਕਰਦੀ ਸੀ, ਹਾਂ ਵੀ ਆਹ ਚੀਜ਼ਾਂ ਨਹੀਂ ਤੁਸੀਂ ਦਿੱਤੀਆਂ।
ਮਿਲੇਗਾ ਫਿਰ।
ਅੱਛਾ ਜੀ।
ਤੇ ਆਹ ਚੀਜ਼ਾਂ ਤੁਹਾਡੀ ਕੰਪ- ਅਹ, ਉਹ ਰੱਖ- ਇਕੱਠੀ ਕਰਕੇ ਰੱਖੀ ਹੋਈਆਂ ਨੇ, ਕੱਪੜੇ ਨਹੀਂ ਚੱਜ ਦੇ ਦਿੱਤੇ, ਮੁੰਦਰੀਆਂ ਨਹੀਂ ਚੱਜ ਦੀਆਂ ਦਿੱਤੀਆਂ।
ਲੱਖ ਰੁਪਏ ਨੂੰ ਸੋਨਾ ਅਸੀਂ ਕਿੱਥੋਂ
ਮੈਂ ਆਟੋ ਚਲਾਉਣ ਵਾਲਾ, ਉਹ ਹੋਟਲ 'ਚ ਮੈਨੂੰ ਕਹਿੰਦਾ ਰੋਟੀ ਕਰ, ਮੈਂ ਰੋਟੀ ਕੀਤੀ ਜਿੱਦਾਂ ਉਹਨਾਂ ਨੇ ਕਿਹਾ, ਮੈਂ ਕਿਹਾ ਕਰਜ਼ੇ ਕਰਜ਼ਾ ਚੱਕ ਕੇ ਸਾਰਾ ਕੁਝ ਕੀਤਾ। ਫਿਰ ਉਸ ਤੋਂ ਬਾਅਦ ਕੁੜੀ ਮੁੰਡਾ ਮੁੰਡਾ ਕੁੜੀ 'ਚ ਵਿਆਹ ਕਰਾ ਕੇ ਬਾਈ ਦਿਨਾਂ ਬਾਅਦ ਮੁੰਡਾ ਅਮਰੀਕਾ ਚਲਾ ਗਿਆ। ਇੱਕ ਮਹੀਨਾ ਗੱਲ ਨਹੀਂ ਕੀਤੀ ਮੁੰਡੇ ਨੇ। ਉਸ ਤੋਂ ਬਾਅਦ ਜਦੋਂ ਗੱਲ ਕੀਤੀ, ਜਦੋਂ ਗੱਲ ਕੀਤੀ, ਪਤਾ ਨਹੀਂ ਕੀ ਗੱਲਾਂ ਕਰਦੀ ਨੇ, ਉਹ ਕੁੜੀ ਨਹੀਂ ਸਾਨੂੰ ਦੱਸ ਰਹੀ।
ਅਠਾਈ ਬੇਟੀ ਦਾ।
ਕੁੜੀ ਸਾਨੂੰ ਦੱਸ ਰਹੀ। ਉਹ ਬਸ
ਤੁਹਾਡੇ ਜਿਹੜਾ ਜਵਾਈ ਸੀ, ਕੀ ਨਾਮ ਸੀ ਉਹਦਾ?
ਕੁੜੀ ਮਰ ਗਈ ਨੇ ਫੋਨ ਤੋਂ
ਕਲਪ ਰਿਹਾ, ਇਹਨਾਂ ਦੀ ਜਾਨ ਨੂੰ ਰੋ ਰਿਹਾ ਹੈ।
ਇੱਕ ਉਹਨੇ ਫੋਨ ਕੀਤਾ, ਉਹਨੇ ਫੋਨ ਕਰਨ ਤੋਂ ਬਾਅਦ ਦਸ ਮਿੰਟਾਂ ਬਾਅਦ ਉਹਨੇ ਆਪਣੀ ਸ- ਮੌਤ ਨੂੰ ਗਲ ਲਾ ਲਿਆ।
ਇੰਦਰ ਸਿੰਘ ਮੰਨੂ। ਬਲਬੀਰ ਸਿੰਘ
ਉਹਦੇ ਦਿਮਾਗ 'ਤੇ ਪਤਾ ਨਹੀਂ ਕੀ ਪ੍ਰੈਸ਼ਰ ਪਾਇਆ ਮੁੰਡੇ ਨੇ, ਉਹਦੀ ਮਾਸੀ ਸੱਸ ਨੇ, ਮਾਸੀ ਨੇ, ਸੱਸ ਨੇ ਉਹਦੇ ਨੇ ਪਤਾ ਨਹੀਂ ਕੀ ਕੀਤਾ ਕੀ ਨਹੀਂ ਕੀਤਾ। ਬਾ ਉਸ ਤੋਂ ਬਾਅਦ ਮਹਾਰਾਜ ਨੇ
ਪੁੱਤਰ ਦੀ ਕਮਾਈ ਨਾਲ ਢਿੱਡ ਭਰ ਜਾਣਾ, ਮੇਰੇ ਬੱਚੇ ਨੂੰ ਪਰੇਸ਼ਾਨ ਕਰਕੇ ਢਿੱਡ ਭਰ ਗਿਆ।
ਪੁਲਿਸ ਨੂੰ ਕਿਹਾ ਹੈ, ਪੁਲਿਸ ਆਪਣੀ ਕਾਰਵਾਈ ਕਰ ਰਹੀ ਹੈ, ਪਰਚਾ ਦੇਤਾ, ਕਟਾਤਾ।
ਉਹਨਾਂ ਦਾ ਪਰਿਵਾਰ ਦੇ ਜੀ ਤਾਂ ਸ਼ਾਂਤੀ
ਬਾਕੀ ਜੋ ਪ੍ਰੋ- ਪੁਲਿਸ ਪੁਲਿਸ ਕਰੇਗੀ ਉਹੀ ਚੱਲ ਰਿਹਾ ਪੁਲਿਸ ਦੇ ਨਾਲ ਹੀ।
ਇਸ ਟਾਈਮ ਇੱਥੇ ਪਈ ਹੈ।
ਕਿਹੜੇ ਥਾਣੇ ਤੋਂ ਆਏ ਹੋ?
ਮੈਂ ਐਸਐਚਓ ਬਾਬਾ ਖੇਲਾ ਜੀ, ਕਮਿਸ਼ਨਰੇਟ ਜਲੰਧਰ ਤੋਂ।
ਤੇ ਕੀ ਪੂਰਾ ਮਸਲਾ ਕੀ ਹੈ ਅੱਜ?
ਇਹ ਮਸਲਾ ਹੈ ਕਿ ਹਰਜੋਤ ਨਾਮਕ ਲੜਕੀ ਸੀ ਜਿਹਦੀ ਅ, ਦੋ ਦਿਨ ਪਹਿਲਾਂ ਕਰ ਲਿਆ ਸੀ ਆਪਣੇ ਪੇਕੇ ਪਰਿਵਾਰ ਦੇ ਵਿੱਚ। ਉਹਨਾਂ ਨੇ ਅ, ਉਹਨਾਂ ਦੇ ਫਾਦਰ ਸਾਹਿਬ ਦੇ ਬਿਆਨਾਂ ਤੇ ਅਸੀਂ ਤੁਰੰਤ ਹੀ ਪਰਚਾ ਜਿਹੜਾ ਕੇਸ ਰਜਿਸਟਰ ਕਰ ਲਿਆ। ਉਹਦੇ ਸਹੁਰੇ ਹੈਗੇ ਫਿਰੋਜ਼ਪੁਰ, ਤਿੰਨ ਮਹੀਨੇ ਪਹਿਲਾਂ ਸ਼ਾਦੀ ਅਕਤੂਬਰ ਦੇ ਵਿੱਚ ਹੋਈ ਹੈ। ਉਹਨਾਂ ਦੇ ਬਾਈ ਨੇਮ ਇੱਕ ਉਹਨਾਂ ਦੇ ਹਸਬੈਂਡ ਤੇ ਜਿਹੜਾ ਬਾ- ਵਿਦੇਸ਼ ਦੇ ਵਿੱਚ ਰਹਿੰਦਾ, ਤੇ ਨਾਲ ਹੀ ਉਹਨਾਂ ਦੇ ਸੱਸ ਸਹੁਰੇ ਤੇ ਕੇਸ ਰਜਿਸਟਰ ਕਰ ਲਿਆ। ਛਾਪੇਮਾਰੀ ਤੁਰੰਤ ਹੀ ਕੀਤੀ। ਉਹ ਮੌਕੇ ਤੇ ਹੀ ਘਰੋਂ ਜਦੋਂ ਉਹਨਾਂ ਨੇ ਟੀਵੀ ਦੇ ਵਿੱਚ ਖਬਰ ਸੁਣੀ, ਉਹ ਭੱਜ ਗਏ ਸੀਗੇ। ਤੇ ਅੱਜ ਪੋਸਟਮਾਰਟਮ ਹੋਇਆ ਜੀ, ਤੇ ਉਹਦੇ ਪਰਿਵਾਰ ਨਾਲ ਗੱਲ ਕਰਕੇ ਸੰਸਕਾਰ ਕਦੋਂ ਕਰਦੇ, ਉਹਨਾਂ ਦਾ ਇੱਕ ਬੇਟਾ ਬਾਹਰੋਂ ਆਉਣਾ, ਇਸ ਕਰਕੇ ਥੋੜੀ ਡਿਲੇ ਹੈ। ਹੋਰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਗੀ।
ਐਫ I R ਜਿਹੜਾ
ਨਹੀਂ ਹਜੇ, ਹਾਂਜੀ ਹਾਂਜੀ।
ਐਫ I R ਕਿੰਨਾ ਕਿੰਨਾ ਦਰਜ ਕੀਤੀ, ਕੀ ਕੀ ਨਾਮ ਉਹਨਾਂ ਦੇ?
ਉਹਨਾਂ ਦਾ ਅਰੈਸਟ ਜੀ ਹਜੇ ਅਰੈਸਟ ਨਹੀਂ ਪਈ। ਉਹ ਤਾਲੇ ਮਾਰ ਕੇ ਘਰੋਂ ਭੱਜੇ ਹੋਏ ਸੀ। ਜਿਹੜੇ ਉਹਨਾਂ ਦੇ ਨੈਬਰਿੰਗ ਸੀਗੇ, ਜਿਹੜੇ ਰਿਸ਼ਤੇਦਾਰ ਸੀਗੇ, ਉਹ ਵੀ ਘਰੋਂ ਭੱਜ ਚੁੱਕੇ ਸੀ ਨਾਲ ਹੀ ਤਾਲੇ ਬੰਦ ਕਰਕੇ।
ਜਿਨ੍ਹਾਂ ਦੇ
ਉਹਨਾਂ ਦਾ ਮਨਿੰਦਰ ਸਿੰਘ ਉਹਦੇ ਹਸਬੈਂਡ ਦਾ ਨਾਂ ਜੀ ਤੇ ਬਲਵੀਰ ਸਿੰਘ ਉਹਦੇ ਸਹੁਰਾ ਦਾ ਨਾਂ, ਤੇ ਸੱਸ ਦਾ ਨਾਂ ਕਮਲੇਸ਼ ਕੌਰ ਹੈ ਜੀ।
ਜੀ, ਤੇ ਜਿਹੜਾ ਹਸਬੈਂਡ ਉਹ ਬਾਹਰ ਰਹਿੰਦਾ ਰੈੱਡ
ਹਾਂ, ਬਾਹਰ ਰਹਿੰਦਾ ਉਹ। ਮੇਰੇ ਖਿਆਲ ਵੀਹ ਤੋਂ ਮੈਰਿਜ ਤੋਂ ਵੀਹ ਪੱਚੀ ਦਿਨ ਬਾਅਦ ਹੀ ਬਾਹਰ ਚਲਾ ਗਿਆ ਸੀ।
ਜਿਹੜਾ ਨੋਟਿਸ ਵਗੈਰਾ ਰੈੱਡ ਕਰਾਸ?
ਨਹੀਂ, ਇਹ ਸਿਟੀ ਦਾ ਕੋਈ ਪਤਾ ਨਹੀਂ ਗਾ ਜੀ।
ਜਿਹੜਾ
ਸਰ, ਦੱਸਿਆ ਜਾ ਰਿਹਾ ਕਿ ਪਰਿਵਾਰ
ਉਹ ਕਰਵਾ ਦਿੱਤਾ, ਉਹ ਕਰਵਾ ਰਹੇ ਜੀ, ਉਹ ਪ੍ਰੋਸੈਸ ਦੇ ਵਿੱਚ ਹੈ, ਉਹ ਹੋ ਜਾਊਗਾ ਜੀ ਸ਼ਾਮ ਤੱਕ ਓਕੇ ਹੋ ਜਾਊਗਾ ਜੀ।
ਸਰ, ਪਰਿਵਾਰ ਦਾ ਕਹਿਣਾ ਕਿ ਲੜਕੀ ਵੱਲੋਂ ਕੀ ਗੱਲਬਾਤ ਵੀ ਨਹੀਂ ਹੋ ਪਾਉਂਦੀ ਸੀਗੀ ਉਸ ਲੜਕੇ ਦੇ ਨਾਲ, ਜਿਹੜੀ ਵਿਚੋਲਨ।